ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹਰਿਆਣੇ ਵਿੱਚ ਪ੍ਰਚਾਰ ਦੌਰਾਨ ਖੜ੍ਹੇ ਆ ਪਿੰਡ ਬਾੜਾ, ਜ਼ਿਲ੍ਹਾ ਅੰਬਾਲਾ।
ਪਿੰਡ ਬਾੜਾ, ਅੰਬਾਲਾ।
ਤੇ ਇੱਥੇ ਪਹੁੰਚੇ ਸੀ ਅੱਜ ਅਸੀਂ, ਤੇ ਇੱਥੇ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਨੂੰ ਸਮਰਪਿਤ ਇਤਿਹਾਸਿਕ ਟ੍ਰੇਨਿੰਗ ਕੈਂਪ ਸੀਗਾ। ਤੇ ਕੈਂਪ ਦੀ ਸਮਾਪਤੀ ਤੋਂ ਬਾਅਦ ਇਹ ਪਰਿਵਾਰ, ਅਸੀਂ ਜਿਨ੍ਹਾਂ ਦੇ ਘਰ ਖੜ੍ਹੇ ਹੋਏ ਆ, ਵੀਰ, ਕੀ ਨਾਮ ਤੁਹਾਡਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਇਹ ਫੌਜ 'ਚ ਡਿਊਟੀ ਕਰਦੇ ਨੇ ਤੇ ਇਹਨਾਂ ਨੇ ਆਪਣੇ ਘਰ ਪ੍ਰਸ਼ਾਦਾ ਪਾਣੀ ਦਾ ਅਰੇਂਜਮੈਂਟ ਕੀਤਾ ਸੀ, ਸਾਨੂੰ ਪ੍ਰਸ਼ਾਦਾ ਛਕਾਇਆ। ਬਹੁਤ ਵਧੀਆ ਪਰਿਵਾਰ ਆ, ਗੁਰੂ ਘਰ ਦੇ ਨਾਲ ਕਾਫੀ ਜੁੜਿਆ ਹੋਇਆ। ਤੇ ਸਾਨੂੰ ਲੱਗ ਵੀ ਰਿਹਾ ਸੀ ਵੀ ਇਹ ਪ੍ਰਚਾਰ ਆ ਜਿਹੜਾ ਪਰਿਵਾਰ ਹੈਗਾ, ਬੜੇ ਚਾਈਂ ਚਾਈਂ ਸੇਵਾ ਕਰ ਰਿਹਾ ਤੇ ਬਹੁਤ ਵਧੀਆ ਲੱਗਾ ਜੀ। ਇਹ ਕਾਫੀ ਗੁਰਦੁਆਰਾ ਸਾਹਿਬ ਤੇ ਗ੍ਰੰਥੀ ਸਿੰਘ ਨੂੰ ਸਪੋਰਟ ਕਰਦੇ ਆ ਤੇ ਨਾਲ ਖੜ੍ਹਦੇ ਨੇ, ਗੁਰੂ ਘਰ ਦੀਆਂ ਸੇਵਾ ਦੇ ਵਿੱਚ ਅੱਗੇ ਆਉਂਦੇ ਨੇ ਤੇ ਇਹੋ ਜਿਹੇ ਬਹੁਤ ਘੱਟ ਪਰਿਵਾਰ ਹੁੰਦੇ ਨੇ ਤੇ ਸਾਨੂੰ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਤੇ ਅਸੀਂ ਇਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਜਾ ਰਹੇ ਹਾਂ ਜੀ ਆਪਣੇ ਵੱਲੋਂ ਇੱਕ ਥੋੜ੍ਹਾ ਜਿਹਾ ਪਿਆਰ। ਹਾਂਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਇਸ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।